ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਪ੍ਰਭ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਵੀਰ ਜੀ ਉਹਨਾਂ ਕੋਲ
ਰੇਹੜਾ ਘੋੜਾ।
ਰੇਹੜਾ ਘੋੜਾ ਵੀ ਵਿਕਾਊ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਤੇ ਅੰਕਲ ਜੀ ਹੋਣਾਂ ਨਾਲ ਬੜੀ ਮਾੜੀ ਗੱਲ ਹੋਈ ਜੀ।
ਕੀ ਕਰ ਸਕਦੇ ਵੀਰ ਜੀ, ਇਹ ਰੱਬ ਦੀ ਦੇਣ ਆ।
ਹਾਂਜੀ, ਹਾਂਜੀ।
ਇਹ ਰੱਬ ਦੀ ਦੇਣ ਆ, ਇਹ ਕੱਚੀ ਵੱਢ ਲੇ, ਪੱਕੀ ਵੱਢ ਲੇ, ਉਹਨੇ ਵੱਢਣੀ ਆ।
ਹਾਂਜੀ, ਹਾਂਜੀ।
ਇਹ ਸਾਹ ਦਾ ਨਹੀਂ ਪਤਾ ਆਪਣੇ ਦਾ।
ਹਾਂਜੀ।
ਆਪਾਂ ਸੋਚਦੇ ਕੁਝ ਹੁੰਦਾ, ਕੁਝ ਆ, ਬਾਕੀ ਮਾਲਕ ਦੀ ਮਰਜ਼ੀ ਹੈ, ਜੋ ਮਰਜ਼ੀ ਕਰ ਸਕਦਾ ਉਹ।
ਕਿਉਂਕਿ ਤਾਈਓ ਕਿੰਨੇ ਦਿਨ ਪੈ ਗਏ ਤੇ
ਚਲੋ 2 ਮਹੀਨੇ ਲੰਘ ਗਏ ਭਾਜੀ ਹੁਣ ਤੇ।
ਤੇ ਮਾਲ ਅੱਗੇ ਆ 8-8, 10-10
ਡੰਗਰ ਹੁੰਦੇ ਸੀ, ਹੁਣ ਤੁਹਾਨੂੰ ਪਤਾ ਦੋ ਹੀ ਰਹਿ ਗਈਆਂ।
ਹਾਂਜੀ, ਹਾਂਜੀ। ਅੱਗੇ ਕਿਉਂਕਿ ਤੁਸੀਂ ਡਿਊਟੀ ਤੇ ਚੱਲ ਜਾਂਦੇ ਸੀ।
ਜਾਈਦਾ ਸੀ, ਆਪਣਾ ਮਗਰ ਸਾਂਭ ਲੈਂਦੇ ਸੀ, ਕਰ ਲੈਂਦੇ ਕੋਈ ਨਾ ਕੁਝ।
ਹਾਂਜੀ।
ਤੇ ਹੁਣ ਤੁਹਾਨੂੰ ਪਤਾ ਆਣ ਕੇ ਡਿਊਟੀ ਤੋਂ ਕਰਨਾ ਫਿਰ ਔਖਾ ਹੋ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਅੱਗੇ ਨੇ 10-10 ਪਾਈ ਦੀਆਂ ਇਕੱਠੀਆਂ, ਆਪਾਂ ਕਦੀ ਇੱਕ ਦੋ ਪਾ ਕੇ ਨਹੀਂ ਵੇਖੀ।
ਹਾਂਜੀ, ਹਾਂਜੀ।
ਚਲੋ, ਜੋ ਮਾਲਕ ਨੂੰ ਭਾਉਂਦਾ ਅਗਾੜੀ, ਕੀ ਕਰ ਸਕਦੇ ਜੀ।
ਚਲੋ ਹੌਲੀ ਹੌਲੀ ਫੇਰ ਆ ਜਾਊਗਾ ਕੰਮ ਉੱਥੇ ਹੀ।
ਪੈ ਜਾਂਦਾ।
ਪਰ ਜੋ ਵੀ ਆ, ਜਿਹੜੀ ਚੀਜ਼ ਇੱਕ ਵਾਰੀ ਘਰ ਦਾ ਜੀ ਜਦੋਂ ਚੱਲ ਜੇ ਤੇ ਉਹ ਫਿਰ ਘਾਟਾ ਤਾਂ ਨਹੀਂ ਪੂਰਾ ਹੁੰਦਾ।
ਕੀ ਕਰ ਸਕਦੇ ਭਾਈ।
ਬਾਕੀ ਚਲੋ ਜਾਣਾ ਤੇ ਹੈ ਹੀ ਆ ਸਾਰਿਆਂ ਨੇ।
ਸਭ ਨੇ ਹੀ ਆ ਬਈ।
ਹਾਂਜੀ, ਹਾਂਜੀ।
ਕੱਲ੍ਹ ਤੁਰਿਆ।
ਹਾਂਜੀ, ਹਾਂਜੀ।
ਇਹ ਜੱਗ ਦੀ ਰੀਤ ਆ।
ਹਾਂਜੀ। ਤੇ ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਪ੍ਰਭ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਬਾਬਾ ਨੋਹ ਸਿੰਘ ਸਮਾਧ ਤੋਂ 4 ਕਿਲੋਮੀਟਰ ਵੀਰ ਜੀ ਬੈਕ ਸਾਈਡ ਤੇ ਪਿੰਡ ਹੈ ਵਰਪਾਲ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 9780911798।
ਠੀਕ ਹੈ।
9780911798।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਆਪਾਂ ਕਰ ਦਈਏ। ਆਪ ਵੀ ਅਜੇ ਵੱਛੀ ਆ ਤੇ ਮਗਰ ਵੱਛੀ ਬੜੀ ਪਿਆਰੀ ਆ।
ਬਾਕੀ ਸਾਰੀ ਬਰੀਡ ਵਾਲੀ ਵੱਛੀ ਆ।
ਤੇ ਮਗਰ ਵੀ ਚੰਗੀ ਵੱਛੀ ਆ, ਜਿਹੜੀ ਚੰਗੇ ਟੀਕੇ ਦੀ ਵੱਛੀ ਆ।
ਵੱਛੀ ਬੜੇ ਬਰੀਡ ਦੀ ਆ। ਹਾਂਜੀ, ਹਾਂਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 10 ਦਿਨ ਹੋ ਗਏ ਜੀ।
10 ਕੁ ਦਿਨ ਹੋ ਗਏ ਆ।
ਉਹ 8 ਦਿਨਾਂ ਦੇ, ਆਪਾਂ 10 ਦਿਨ ਆਪਣੇ ਕਿਹੜੇ ਘਰ ਦੀ ਸੂਈ ਵੀਰ ਜੀ।
ਹਾਂਜੀ, ਹਾਂਜੀ।
ਉਹ 10 ਦਿਨ ਆਪਾਂ ਉਹ ਸ਼ਾਇਦ 5-4 ਦਿਨ ਹੋਏ ਆ, ਤੇ ਉਹ ਦਿਨ 10 ਹੋ ਗਏ ਹੋਣਗੇ ਵੱਛੀ ਨੂੰ।
ਠੀਕ ਆ।
ਹਾਂਜੀ, ਮਗਰ ਵੱਛੀ ਬੜੇ ਟੌਪ ਦੀ ਬਰੀਡ ਦੀ।
ਮਗਰ ਵੱਛੀ ਚੰਗੇ ਟੀਕੇ ਦੀ ਹੈ।
ਵੱਛੀ ਚੰਗੇ ਟੀਕੇ ਦੀ ਵੱਛੀ ਮਗਰ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਸ ਵੇਲੇ 10, 10.5 ਕਿਲੋ ਹੋਊ ਇਹਦੇ ਲਈ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਝੂਠ ਮਾਰਨ ਨੂੰ ਆਖੀ ਜਾ 15 ਕਿਲੋ ਚਵਾ ਦੂਗੀ, 12-13 ਕਿਲੋ ਦੁੱਧ ਚਵਾਈ ਜਾਊਗੀ। ਗਰਮੀ ਗੁਰਮੀ ਬੜੀ ਵੀਰ ਜੀ।
ਬਾਕੀ ਇਹ ਆ ਵੀ ਸਾਫ ਸੁਥਰੀ ਵੈੜ, ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਬਾਕੀਆਂ ਚੀਜ਼ਾਂ ਦਾ ਵੀ ਮੁੱਲ ਪੈਣਾ।
ਚਾਰ ਪੰਜ ਸੂਏ ਘਰ ਵਾਲੇ ਨੇ ਕਿਸੇ ਚੋ ਕੇ ਨਾ, ਹਾਂਜੀ। ਰਮਾਨ ਨਾਲ ਫਿਰ ਇਦਾਂ ਦੀ ਰਹਿਣੀ ਏ।
ਹਾਂਜੀ, ਹਾਂਜੀ।
ਸਾਰੀ ਰਾਜੀ, ਇਹ ਲਿੱਸੀ ਲੁੱਸੀ ਨਹੀਂ ਹੋਣਾ ਇਹਨੇ।
ਇਹ ਪੂਰੀ ਨਿੱਗਰ ਵੈੜ ਆ, ਜਾਨ ਵਾਲੀ ਆ, ਗਾਂ ਵੀ ਕੋਈ 5-6 ਸੂਏ ਚੋਣ ਵਾਲੀ ਆ।
ਬਿਲਕੁਲ, ਬਿਲਕੁਲ, 500 ਸੂਏ ਘਰ ਚੇਤਾ ਭੁਲਾ ਕੇ ਚੋਣ ਵਾਲੀ ਹੈ।
ਹੁਣ ਸੂਆ ਪਹਿਲਾ ਹੀ ਆ ਜੇ, ਹਨਾ?
ਸੂਆ ਪਹਿਲਾ ਜੀ, ਮੂੰਹੋਂ ਚਾਰ ਦੰਦ ਜੀ।
ਲਿਆਓ ਦਿਖਾਓ, ਤੋਰੋ ਹਾਂ ਇੱਕ ਵਾਰੀ ਇਹਨੂੰ।
ਆ ਪੁੱਤ।
ਤੇ ਦੰਦ ਵੀ ਦਿਖਾ ਦਈਏ ਆਪਾਂ।
ਲਓ ਜੀ ਲੰਮਾ।
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਵੀ ਜਿਹੜੀ ਮੂੰਹ।
ਠੀਕ ਹੈ ਜੀ।
ਠੀਕ ਹੈ ਜੀ।
ਆ
ਤੇ ਕੱਦ ਕਾਠ ਜਿਹੜਾ ਇਹਦਾ ਚੰਗਾ ਵਾ ਤੇ ਥੱਲਿਆਂ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹੋ ਜਿਹੇ ਹਵਾਨੇ ਦੀ ਅੱਜ ਕੱਲ੍ਹ। ਸੱਬ ਦੀ ਆ ਜਿਹੜੀ। ਬਾਕੀ ਇਹ ਆ ਵੀ ਕੋਈ ਸਾਂਭ ਵਾਲਾ ਖੜੇ ਤੇ ਦੁੱਧੋਂ ਵੱਧ ਜੂਗੀ, ਕਿਉਂਕਿ ਆਪ ਵੀਰ ਜੀ ਹੋਣਾਂ ਨੇ ਡਿਊਟੀ ਤੇ ਵੀ ਜਾਣਾ ਹੁੰਦਾ ਵਾ ਤੇ ਇੰਨਿਆਂ ਪਸ਼ੂਆਂ ਵੱਲ ਜਿਹੜਾ ਧਿਆਨ ਹੁਣ ਦਿੱਤਾ ਨਹੀਂ ਜਾਂਦਾ।
ਦੁੱਧੋਂ ਵਾਧੂ ਵਾਧੂ
ਅੱਗੇ ਵੀਰ ਜੀ ਹੁਣਾਂ ਦੇ ਫਾਦਰ ਸਾਹਿਬ ਜਿਹੜਾ ਸਾਂਭ ਲੈਂਦੇ ਸੀ ਮਗਰ।
ਠੀਕ ਆ।
ਤੇ ਆਹ ਦੇਖ ਸਕਦੇ ਫਿਕਸ ਜੇ ਹਵਾਨਾ ਜਿਹੜਾ ਇਹਦਾ, ਤੇ ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ।
ਨਹੀਂ ਨਹੀਂ, ਬਹੁਤ ਸੋਹਣੀ ਚਵਾਈ ਚੁਈ, ਬਾਕੀ ਉਹ ਬੜੀ ਬੜੀ ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ ਸੋਹਣੀ ਆ।
ਤੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਤੇ ਦੂਰ ਦੂਰ ਜਿਹੜਾ ਥਣ ਆ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਬਾਕੀ ਹਰਪ੍ਰੀਤ ਹੁਣ ਤੇ ਬੈਠ ਜੇ ਅਗਲੇ ਹੁੰਦੀ ਗੱਭਣ ਤੇ ਫਿਰ ਤੇ ਮੁੱਲ ਕਰਦੇ 60-65 ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ
ਤੇ ਜੇ ਚਲੋ ਹੁਣ ਸੂਈ ਸਵਾਈ ਆ ਤੇ ਹੁਣ ਕੋਈ ਆਪਣੀ ਤਸੱਲੀ ਕਰਕੇ ਖੜੇ ਇੱਥੇ ਆਪਣੇ ਕਿੱਲੇ ਤੇ।
ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਆਪਣੀ ਜਿੰਨੀ ਕੁ ਸੇਵਾ ਅਗਲੇ ਨੇ ਉਨੀ ਕਰਨੀ ਆ ਤੇ ਬਾਕੀ ਆਪਣੇ ਘਰ ਦੀ ਚਵਾਈ ਹੋਊਗੀ, ਕਿਸੇ ਦੀ ਘਰ ਦੀ ਆਪਣੀ ਰੁਪਈਏ ਦੀ ਗਰੰਟੀ ਨਹੀਂ ਹੈਗੀ।
ਹਾਂਜੀ। ਠੀਕ ਹੈ ਠੀਕ ਹੈ।
ਇੱਥੇ ਆਪਣੀ ਚੋਗੇ ਖੜੇ ਤਸੱਲੀ ਕਰੇ, ਕੋਈ ਗੱਲ ਨਹੀਂ, ਸਾਹੀ ਪਾਵੇ ਚੋਗੇ ਖੜੇ, ਕੋਈ ਗੱਲ ਨਹੀਂ।
ਭਾਵੇਂ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ।
ਤਿੰਨ ਟਾਈਮ ਚੋਵੇ ਭਾਵੇਂ ਭਾਈ ਚਾਰ ਟਾਈਮ ਚੋਵੇ, ਆਪਾਂ ਨੂੰ ਕੋਈ ਦੁੱਖ ਨਹੀਂ ਆ।
ਹਾਂਜੀ।
ਬਾਕੀ ਇੱਕ ਅਗਲੇ ਆਪਣੇ ਕਿੱਲੋਂ ਖੁੱਲ ਗਈ ਤੇ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ।
ਠੀਕ ਹੈ
ਬਾਅਦ ਵਿੱਚ ਡੰਗਰ ਜੀ ਨਹੀਂ ਲਾਉਂਦਾ ਜਾਂ ਕੋਈ ਕਰਦਾ, ਫਿਰ ਆਪਣੀ ਗਰੰਟੀ ਕੋਈ ਨਹੀਂ ਹੈ।
ਠੀਕ ਹੈ।
ਹਾਂਜੀ।
ਤੇ ਮੁੱਲ ਇਹਦਾ ਫਿਰ?
ਹੁਣ ਤੇ ਮੁੱਲ ਫਿਰ ਰੁਪਈਏ 45,000 ਰੁਪਏ ਕਰਦੇ ਆਪਾਂ।
45,000 ਆ।
ਹਾਂਜੀ।
ਬਾਕੀ ਵਿੱਚ ਕਰ ਦੋਗੇ ਮਾਣ ਤਾਨ?
5,000 ਰੁਪਏ ਛੱਡ ਦਾਂਗੇ, 40 ਉਹ 'ਤੇ ਛੋੜ ਕਰਦਾ, ਕੋਈ ਭੈਣ ਭਰਾ ਫੋਨ ਲਾਵੇ ਕੋਈ ਨਹੀਂ ਦੇ ਦਾਂਗੇ, ਨਾ ਮੋੜ ਨਹੀਂ ਆਪਾਂ ਕਿਸੇ ਖਾਲੀ ਨਹੀਂ ਮੋੜਨਾ ਕਹਿੰਦੇ, ਵੇਲ ਕਰਦਾ ਵੱਛੀ ਦਵਾਂ ਟੌਪ ਦੀ।
ਅੱਛਾ, 40 ਦੀ ਦੇ ਦੋਗੇ। ਮਤਲਬ ਖਾਲੀ ਨਹੀਂ ਮੋੜਨਾ ਕਿ ਇੱਕ ਹਿਸਾਬ ਦਾ ਵੇਲ ਕਰਨਾ ਕਿ ਸਾਰਾ। ਠੀਕ ਆ।
ਇਹ ਨਹੀਂ ਵੀ 400 ਵਿੱਚ ਹੋ ਗਏ ਕੋਈ ਜੇ ਨਾ ਭਲਾਊ
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ,
ਤੇ ਦੁੱਧ ਨਾਲ ਮੁੱਲ ਦੀ। ਬਾਕੀ ਬਾਈ ਗੁੰਦੀ ਵਿੱਚੀ ਵੱਛੀ,
ਪੂਰੀ ਗੁੰਦਮੀ ਵੈੜ ਆ, ਜਿਸ ਤਰ੍ਹਾਂ ਨਿੱਗਰ ਆ, ਜਾਨ ਵਾਲੀ ਆ ਪੂਰੀ।
ਬਾਕੀ ਇੱਕ ਨਾ ਦੋ ਜਾਣੀਆਂ ਵਾ, ਇਹ ਵੱਛੀ ਮਗਰ ਪਲੀ ਆ ਕੇ ਵੱਛੀ ਨੂੰ ਦੋ ਥਾਂ ਛੱਡੀ ਜਾਣ, ਦੋ ਥਾਂ ਚੁੰਘਾਈ ਜਾਣ, ਇਹਦੇ ਨਾਲ ਵੱਛੀ ਨੇ ਪਲ ਜਾਂਦੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਬਰੀਡ ਦੀਆਂ ਵੱਛੀਆਂ ਛੇਤੀ ਪਲਦੀਆਂ ਵਾ।
ਤੇ ਹੁਣ ਇੱਕ ਗਾਂ ਹੋਰ ਜੇ, ਇਹਦੇ ਕੋਲ ਕਿੰਨਾ ਦੁੱਧ
ਹਾਂਜੀ, ਇੱਕ ਗਾਂ ਹੋਰ ਜੀ, ਇਹਦੇ ਘਰ ਵੀ ਦੁੱਧ 7 ਕਿਲੋ ਹੋਊਗਾ ਪੱਕਾ, 7 ਕਿਲੋ ਵੀ, ਇਹਦੇ ਕੋਈ ਗੱਲ ਕੋਈ ਨਹੀਂ।
ਹੈਗਾ? ਪੱਕਾ ਦੁੱਧ 7 ਲੀਟਰ।
ਤੇ ਬਾਕੀ ਇਹਨੂੰ ਬੱਚਾ ਛੱਡੋ ਨਾ ਬੱਚਾ ਛੱਡੋ, ਕੋਈ ਗੱਲ ਨਹੀਂ।
ਬੱਚਾ ਜਿਹੜਾ ਇਹਦੇ ਮਗਰ ਹੈਗਾ ਵਾ।
ਇਹਦੇ ਮਗਰ ਬੱਚਾ ਜੇ, ਬਾਕੀ ਐ ਸੀਲ ਸਲਾਗਾ, ਕੋਈ ਗੱਲਬਾਤ ਨਹੀਂ ਹੋਈ।
ਆਹ ਬੱਚਾ ਜੇ ਇਹਦਾ।
ਉਹ ਬੱਚਾ ਕੋਈ ਲਾਲੇ ਮਹੀਨੇ ਦਾ ਲਾਲੇ, ਕੋਈ ਡੇਢ ਮਹੀਨੇ ਦਾ ਲਾਲੇ, ਆਪਣੀ ਅੱਖਾਂ ਸਮਝ ਵਾਲੇ ਵੇਖੇ ਕੋਈ।
ਤੋਰੋ ਫਿਰ ਇਹਨੂੰ ਵੀ।
ਲਓ ਜੀ ਲਓ,
ਬਾਕੀ ਹੈ ਠੰਡੀ ਧੀਰੀ ਆ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਪੂਰਾ ਸੰਘਣਾ ਹੁੰਦਾ ਵਾ ਜਿਹੜਾ। ਤੇ ਇਹ ਵੀ ਥੋੜੀ ਜਿਹੀ ਲਿੱਸੀ ਆ ਸਰੀਰੋਂ, ਸਾਂਭੀ ਨਹੀਂ ਆ। ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ। ਅੱਜ ਲੈ ਵੀਰ ਜੀ।
ਇਹ ਕੋਈ ਸਾਹਮਣੇ ਵਾਲਾ ਹਰਪ੍ਰੀਤ ਜੀ ਵਿਚਾਰੇ ਜੇ ਪੈਰ ਪੂਰ ਜੇ ਬਣਾਏ ਕੱਲ, ਇਹ ਕੁਝ ਨਹੀਂ ਲੱਗਦੇ ਜਰੀ ਦੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਰੁਪਏ ਜੀ 20 ਕਰੀਏ, 25 ਕਰੀਏ, 18,000 ਚੋਂ ਮਾਣ ਤਾਣ ਕਰ ਦਾਂਗੇ।
ਕਿੰਨਾ?
2000 ਰੁਪਏ ਛੱਡ ਦਾਂਗੇ।
ਦੋ ਪੂਰੇ 15 ਦੇ ਦਈਏ?
16,000 ਦੇ ਦਾਂਗੇ ਮਗਰ ਬੱਚਾ ਜੀ। ਦੇ ਦਾਂਗੇ 15 ਦੀ। 15,000, 100-200 ਰੁਪਏ ਛੋਟ ਹੋਊਗੀ, ਕੋਈ ਫਿਰ ਵੀ ਫੋਨ ਲਾਏ ਭੈਣ ਭਰਾ ਦੇ ਦਾਂਗੇ, ਕੋਈ ਨਹੀਂ, ਮੋੜਦੇ ਨਹੀਂ ਆਪਾਂ ਕਿਸੇ ਨੂੰ।
ਠੀਕ ਆ।
ਤੇ ਬਾਕੀ ਆਪਣੀ ਤਸੱਲੀ ਇੱਥੋਂ ਦੀ ਹੈ ਵੀਰ ਜੀ।
ਠੀਕ ਆ।
ਆਪਣੀ ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਜੀ।
ਹੁਣ ਇੱਕ ਰੇਹੜਾ ਤੇ ਇੱਕ ਘੋੜੀ ਵੀ ਆ।
ਰੇਹੜੇ ਘੋੜੀ ਜੀ ਇੱਕ।
ਤੇ
ਇਹ ਵੀਰ ਜੀ ਭਾਰ ਭੂਰ ਖਿੱਚਦੀ, ਆਪਣੇ ਪੱਠੇ ਲਿਆਉਂਦੇ ਆਪਾਂ।
ਅੱਛਾ।
ਡੰਗਰ ਜ਼ਿਆਦਾ ਆਪਣੇ ਕੋਲ ਅੱਗੇ। ਹਾਂਜੀ। ਤੇ ਰੱਖਿਆ ਇਹਨੂੰ। ਤੇ ਹੁਣ ਇਹਨਾਂ ਸਾਹਮਣੇ ਇੱਕ ਅੱਧੀ ਗਾਂ ਹੋਰ ਲੈ ਆਵਾਂਗੇ।
ਠੀਕ ਆ।
ਤੇ ਪੱਠੇ ਮੋਟਰਸਾਈਕਲ ਜਿਹੜੀ ਹੈਗੀ ਉਹ ਲੈ ਜਾਵਾਂਗੇ।
ਹੁਣ ਇਹ ਕਿ ਕੰਮ ਥੋੜਾ ਹਿਸਾਬ ਦਾ ਵਾ।
ਹਾਂਜੀ, ਕੰਮ ਹਿਸਾਬ ਦਾ ਕਰਾਂ ਥੋੜਾ।
ਤੇ ਉਹਦੇ ਕਰਕੇ ਫਿਰ ਇਹ ਵੀ ਵੇਚ ਦੇਣੀ ਹੁਣ।
ਹਾਂਜੀ, ਇਹ ਵੀ ਵੇਚ।
ਉਸ ਤਰ੍ਹਾਂ ਪੱਠੇ ਪੁੱਠੇ ਇੱਥੇ ਲਿਆਉਂਦੇ ਫਿਰ?
ਪੱਠੇ ਪੁੱਠੇ ਇੱਥੇ ਹੀ, ਇੱਥੇ ਸਾਰਾ ਕੋਈ ਚੱਕਰ ਕੋਈ ਨਹੀਂ।
ਠੀਕ ਆ।
ਤੇ ਬਾਕੀ ਚੱਲਣ ਚੁਲਣ ਨੂੰ ਕੋਈ ਚੱਕਰ ਨਹੀਂ, ਮਾਲਕ ਦੀ ਕਿਰਪਾ ਨਾਲ।
ਠੀਕ ਆ। ਬਾਕੀ ਇਹਨਾਂ ਬਾਰੇ ਤੁਸੀਂ ਆਪ ਹੀ ਵੇਖ ਲੈਣਾ ਵਾ, ਸਾਨੂੰ ਤੇ ਬਹੁਤੀ ਜਾਣਕਾਰੀ ਜੀ ਨਹੀਂ ਆ।
ਉਹ ਆਪਣੇ ਵੇਖ ਕੇ ਲੈ ਜਾਓ।
ਅੱਜ ਲੈ ਆਓ।
ਬਾਕੀ ਜਿਹੜੀ ਤੁਰ ਤੁਹਾਨੂੰ ਵਿਖਾ ਸਕਦੇ ਆਪਾਂ, ਹੋਰ ਆਪਾਂ ਆਪਣੀ ਤਸੱਲੀ ਕਰਕੇ ਲੈ ਜਾਓ।
ਤੇ ਮੁੱਲ ਵੀਰ ਜੀ ਇਕੱਠੇ ਦੱਸਣਾ ਕਿ ਕੱਲਾ ਕੱਲਾ ਦੱਸਣਾ ਜੀ?
ਮੁੱਲ ਵੀਰ ਜੀ ਕੋਈ ਨਹੀਂ, ਇਕੱਠਾ ਹੀ ਦੱਸ ਦਿੰਨੇ ਆ। ਇਕੱਠਾ ਵੀਰ ਜੀ 18,000 ਰੁਪਇਆ ਮੁੱਲ ਕਰਾ ਲਓ, 20 ਕਰਾ ਲਓ, 25,000 ਕਰਾ ਲਓ, 18,000 ਦੀ ਹਾਂ ਨਾ ਕਰਦਾ ਕੋਈ ਨਹੀਂ। ਬਾਕੀ ਫੋਨ ਲਾਵੇ ਕੋਈ ਭੈਣ ਭਰਾ। ਇਹ ਵੀਰ ਜੀ ਬਾਕੀ ਪਤਾ ਕੀ, ਮੇਰੀ ਬੇਨਤੀ ਇੱਕ ਇਹ ਆ ਵੀ ਜਿਹਨੇ ਵੀਰ ਜੀ ਨੂੰ ਲੋੜ, ਜਿਹਦੀ ਇਹਨੂੰ ਲੋੜ ਹੈ, ਜਿਹਦੀ ਇਹ ਚੀਜ਼ ਨੂੰ ਲੋੜ ਆ, ਹਾਂਜੀ, ਉਹਦੇ ਵੀਰ ਕੋਲ ਫੋਨ ਨਹੀਂ ਹੋਣਾ। ਮੇਰਾ ਭਰਾ ਬੇਨਤੀ ਹੱਥ ਜੋੜ ਕੇ ਕਿ ਕਿਸੇ ਭੈਣ ਭਰਾ ਦੇ ਲਾਗੇ ਭਲਾ ਕਰ ਦਿਓ ਵੀਰ ਜੀ। ਹਾਂਜੀ। ਕੋਈ ਨਹੀਂ, ਆਪਾਂ ਮਾਣ ਤਾਣ ਕਰ ਦਾਂਗੇ। ਅੱਛਾ। ਕੋਈ ਆਪਾਂ ਫਿਕਸ ਨਹੀਂ ਕਰਤਾ, ਫੋਨ ਲਾਵੇ ਕੋਈ ਭੈਣ ਭਰਾ, ਆਪਾਂ ਦੇ ਦਾਂਗੇ, ਮੋੜਦੇ ਨਹੀਂ ਆਪਾਂ ਕਿਸੇ ਨੂੰ।
18,000 ਚ ਰੇਹੜਾ ਵੀ ਤੇ ਇਹ ਵੀ?
ਰੇਹੜਾ ਵੀ ਤੇ ਘੋੜੀ ਵੀ ਨਾਲ ਹੀ।
ਰੇਹੜਾ ਵੀ ਦਿਖਾ ਦਈਏ ਇੱਕ ਵਾਰੀ।
ਰੇਹੜਾ ਵਿਖਾ ਦਿਓ ਵੀਰ ਜੀ।
ਆਹ ਜਿਹੜਾ ਰੇਹੜਾ ਜੇ, 18,000 ਚ ਰੇਹੜਾ ਵੀ ਤੇ ਘੋੜੀ ਵੀ ਆ।
ਕੋਈ ਨਹੀਂ, ਕਰ ਦਾਂਗੇ ਮਾਣ ਤਾਣ।
ਤੇ ਮਾਣ ਤਾਣ ਵਿੱਚੋਂ ਕਹਿੰਦੇ ਕਰ ਦਾਂਗੇ।
ਖੁੱਲ੍ਹਾ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ।
ਇਹ ਆ ਵੀ ਅੱਗੇ ਇਹ ਚੀਜ਼ ਦੀ ਤੁਸੀਂ ਵਰਤੋਂ ਜ਼ਿਆਦਾ ਕਰਦੇ ਸੀ, ਹੁਣ ਇਹ ਵਰਤੋਂ ਨਹੀਂ ਹੁੰਦੀ।
ਹੋਣੀ ਨਹੀਂ ਯਾਰ, ਹੁਣ ਐਵੇਂ ਲੱਗਾ ਰਹਿਣਾ, ਫਾਇਦਾ ਕੀ ਇਹਨੂੰ?
ਹਾਂਜੀ, ਹਾਂਜੀ।
ਨਾਲੇ ਘੋੜੀ ਨੂੰ ਜਿੰਨੇ ਵਿਹਲੇ ਪੱਠੇ ਖਾਣੇ, ਨਾਲੇ ਕਿਸੇ ਦੇ ਕੰਮ ਆਊ, ਨਾਲੇ ਪੱਠੇ ਪਾਊ ਕੋਈ।
ਹਾਂਜੀ, ਹਾਂਜੀ, ਹਾਂਜੀ।
ਆਹ ਕੋਈ ਆਪਣੇ ਕੋਲ ਐਵੇਂ ਆਖੀਏ ਆਪਾਂ ਹੁਣ ਤੇ ਗਾਵਾਂ ਗੂਵਾਂ ਇੱਕ ਅੱਧੀ ਲਿਆਵਾਂਗੇ ਵੱਧ ਹੋਈ।
ਠੀਕ ਆ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਵੇਖ ਚਾਖ ਕੇ, ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝ ਨਾਲ ਮਰਜ਼ੀ ਨਾਲ ਖੜੇ ਜੀ।